ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਅੱਜ ਦਾ ਟੌਪਿਕ ਹੈ, ਬਹੁਤਾ ਗਿਆਨ ਵੀ ਕਈ ਵਾਰ ਮੱਤ ਮਾਰ ਦਿੰਦਾ ਹੈ। ਇੱਕ ਵਾਰ ਇੱਕ ਲੱਕੜਹਾਰਾ ਸੀ। ਦਿਨ ਭਰ ਲੱਕੜੀਆਂ ਵੱਢਦਾ, ਸ਼ਾਮ ਨੂੰ ਸ਼ਹਿਰ ਲਿਜਾ ਕੇ ਵੇਚ ਦਿੰਦਾ। ਜੋ ਕੁਝ ਮਿਲਦਾ ਉਸ ਨਾਲ ਰੁੱਖਾ ਸੁੱਖਾ ਖਾ ਕੇ ਸੌਂ ਜਾਂਦਾ। ਇਸ ਤਰ੍ਹਾਂ ਹੀ ਕਈ ਸਾਲ ਬੀਤ ਗਏ। ਇੱਕ ਦਿਨ ਲੱਕੜਹਾਰੇ ਨੂੰ ਆਪਣੀ ਹਾਲਤ ਤੇ ਬੜਾ ਗੁੱਸਾ ਆਇਆ। ਗੁੱਸਾ ਕਿਸ ਤੇ ਜ਼ਾਹਰ ਕਰਦਾ? ਉਸਨੇ ਜੰਗਲ ਦੇ ਦਰੱਖਤਾਂ ਨੂੰ ਸੁਣਾ ਕੇ ਕਿਹਾ, ਬਹੁਤ ਹੋ ਗਿਆ, ਹੁਣ ਹੋਰ ਨਹੀਂ। ਬਾਬੇ ਆਦਮ ਦੀ ਗਲਤੀ ਸਜ਼ਾ ਭੁਗਤਣ ਨੂੰ ਮੈਂ ਹੁਣ ਬਿਲਕੁਲ ਤਿਆਰ ਨਹੀਂ ਹਾਂ। ਨਾ ਉਹ ਸੇਬ ਖਾਂਦਾ ਤੇ ਨਾ ਸਾਨੂੰ ਇਹ ਦਿਨ ਵੇਖਣੇ ਪੈਂਦੇ। ਮੈਂ ਬਾਬੇ ਆਦਮ ਦੀਆਂ ਹੱਡੀਆਂ ਲੱਭ ਕੇ ਉਹਨਾਂ ਨੂੰ ਅੱਗ ਦੇ ਹਵਾਲੇ ਕਰਕੇ ਹੀ ਦਮ ਲਵਾਂਗਾ। ਉਦੋਂ ਹੀ ਅਚਾਨਕ ਉੱਥੇ ਇੱਕ ਫਰਿਸ਼ਤਾ ਪ੍ਰਗਟ ਹੋ ਗਿਆ। ਉਸਨੇ ਲੱਕੜਹਾਰੇ ਦੀ ਨਾਰਾਜ਼ਗੀ ਦੀ ਵਜ੍ਹਾ ਪੁੱਛੀ। ਲੱਕੜਹਾਰੇ ਨੇ ਆਪਣਾ ਦੁੱਖੜਾ ਸੁਣਾ ਕੇ ਕਿਹਾ, ਇਸ ਵਿੱਚ ਮੇਰੀ ਕੀ ਗਲਤੀ ਹੈ? ਮੈਂ ਆਪਣੀ ਇਸ ਜਿੱਲਤ ਭਰੀ ਜ਼ਿੰਦਗੀ ਤੋਂ ਤੰਗ ਆ ਚੁੱਕਾ ਹਾਂ। ਜੇਕਰ ਤੈਨੂੰ ਅਜਿਹੀ ਜ਼ਿੰਦਗੀ ਮਿਲ ਜਾਵੇ ਜਿਸ ਵਿੱਚ ਤੈਨੂੰ ਕੋਈ ਕੰਮ ਹੀ ਨਾ ਕਰਨਾ ਪਵੇ, ਤਾਂ ਕੀ ਤੂੰ ਖੁਸ਼ ਰਹੇਂਗਾ? ਫਰਿਸ਼ਤੇ ਨੇ ਪੁੱਛਿਆ। ਕਿਉਂ ਨਹੀਂ? ਲੱਕੜਹਾਰੇ ਦੀ ਤਾਂ ਖੁਸ਼ੀ ਦਾ ਕੋਈ ਟਿਕਾਣਾ ਹੀ ਨਾ ਰਿਹਾ। ਠੀਕ ਹੈ, ਮੈਂ ਤੈਨੂੰ ਅਜਿਹੀ ਜਗ੍ਹਾ ਪਹੁੰਚਾ ਦਿੰਦਾ ਹਾਂ ਜਿੱਥੇ ਕੋਈ ਕੰਮ ਨਹੀਂ ਕਰਨਾ ਪਵੇਗਾ, ਪਰ ਤੈਨੂੰ ਮੇਰੀ ਇੱਕ ਸ਼ਰਤ ਮੰਨਣੀ ਪਵੇਗੀ। ਕੀ ਸ਼ਰਤ ਹੈ, ਦੱਸੋ? ਲੱਕੜਹਾਰੇ ਨੇ ਜਲਦੀ ਨਾਲ ਪੁੱਛਿਆ। ਆਰਾਮ ਦੀ ਜ਼ਿੰਦਗੀ ਲਈ ਮੈਂ ਹਰ ਸ਼ਰਤ ਮੰਨਣ ਲਈ ਤਿਆਰ ਹਾਂ। ਫਰਿਸ਼ਤੇ ਨੇ ਕਿਹਾ, ਸ਼ਰਤ ਇਹ ਹੈ ਕਿ ਤੈਨੂੰ ਹਰ ਹਾਲ ਵਿੱਚ ਆਪਣਾ ਮੂੰਹ ਬੰਦ ਰੱਖਣਾ ਪਵੇਗਾ। ਤੂੰ ਇੱਕ ਵੀ ਸ਼ਬਦ ਬੋਲਿਆ ਕਿ ਵਾਪਸ ਇਸੇ ਜ਼ਿੰਦਗੀ ਵਿੱਚ ਮੁੜ ਆਵੇਂਗਾ। ਮੈਨੂੰ ਮਨਜ਼ੂਰ ਹੈ, ਲੱਕੜਹਾਰੇ ਨੇ ਕਿਹਾ। ਮੈਨੂੰ ਕੀ ਪਈ ਹੈ ਜੋ ਮੈਂ ਆਪਣੀ ਜ਼ਬਾਨ ਖੋਲ੍ਹਾਂ? ਫਰਿਸ਼ਤੇ ਨੇ ਤਾੜੀ ਮਾਰੀ। ਅੱਖ ਝਮਕਦੇ ਹੀ ਲੱਕੜਹਾਰਾ ਜੰਨਤ ਦੇ ਖੂਬਸੂਰਤ ਬਗੀਚੇ ਵਿੱਚ ਖੜ੍ਹਾ ਸੀ। ਸੁਗੰਧਤ ਹਵਾ ਵਗ ਰਹੀ ਸੀ। ਤਰ੍ਹਾਂ-ਤਰ੍ਹਾਂ ਦੇ ਫਲ ਬੂਟੇ ਲੱਗੇ ਹੋਏ ਸਨ। ਕਲ-ਕਲ ਕਰਦੀ ਮਿੱਠੇ ਪਾਣੀ ਦੀ ਨਦੀ ਵਹਿ ਰਹੀ ਸੀ। ਨਾ ਕੰਮ, ਨਾ ਧੰਦਾ, ਖਾਓ ਪੀਓ ਤੇ ਸੌਂ ਜਾਓ। ਇਹ ਹੋਈ ਨਾ ਜ਼ਿੰਦਗੀ। ਲੱਕੜਹਾਰਾ ਸੋਚ-ਸੋਚ ਕੇ ਆਨੰਦਿਤ ਹੋ ਰਿਹਾ ਸੀ। ਉਦੋਂ ਹੀ ਲੱਕੜਹਾਰੇ ਨੂੰ ਇੱਕ ਆਦਮੀ ਨਜ਼ਰ ਆਇਆ। ਉਹ ਇੱਕ ਦਰੱਖਤ ਦੀਆਂ ਟਾਹਣੀਆਂ ਵੱਢ ਰਿਹਾ ਸੀ, ਪਰ ਉਹ ਸੁੱਕੀਆਂ ਟਾਹਣੀਆਂ ਦੀ ਬਜਾਏ ਹਰੀਆਂ ਟਾਹਣੀਆਂ ਵੱਢ ਰਿਹਾ ਸੀ। ਉਸ ਤੋਂ ਰਿਹਾ ਨਾ ਗਿਆ ਤੇ ਉਹ ਕਹਿ ਬੈਠਾ, ਇਹ ਕੀ ਕਰ ਰਹੇ ਹੋ ਭਾਈ? ਤੁਸੀਂ ਸੁੱਕੀਆਂ ਟਾਹਣੀਆਂ ਦੀ ਬਜਾਏ ਹਰੀਆਂ ਟਾਹਣੀਆਂ ਕਿਉਂ ਵੱਢ ਰਹੇ ਹੋ? ਉਸ ਆਦਮੀ ਨੇ ਰੁਕ ਕੇ ਲੱਕੜਹਾਰੇ ਵੱਲ ਵੇਖਿਆ ਅਤੇ ਕਿਹਾ, ਲੱਗਦਾ ਹੈ ਤੁਹਾਨੂੰ ਇੱਥੇ ਆਇਆਂ ਕਾਫ਼ੀ ਸਮਾਂ ਹੋ ਗਿਆ ਹੈ। ਅੱਖ ਵੀ ਨਾ ਝਮਕੀ ਕਿ ਲੱਕੜਹਾਰਾ ਆਪਣੇ ਉਸੇ ਪੁਰਾਣੇ ਜੰਗਲ ਵਿੱਚ ਆਪਣੀ ਕੁਹਾੜੀ ਕੋਲ ਖੜ੍ਹਾ ਸੀ। ਉਹ ਪਛਤਾ ਰਿਹਾ ਸੀ, ਰੋ ਰਿਹਾ ਸੀ। ਉਸ ਦਾ ਰੋਣਾ ਸੁਣ ਕੇ ਫਰਿਸ਼ਤਾ ਦੁਬਾਰਾ ਪ੍ਰਗਟ ਹੋਇਆ ਤੇ ਉਸਨੇ ਕਿਹਾ, ਮੈਂ ਕਿਹਾ ਸੀ ਨਾ ਕਿ ਆਪਣਾ ਮੂੰਹ ਬੰਦ ਰੱਖਣਾ ਹੈ। ਲੱਕੜਹਾਰਾ ਰੋਇਆ, ਗਿੜਗਿੜਾਇਆ, ਹਜ਼ਾਰ ਮਿੰਨਤਾਂ ਕੀਤੀਆਂ, ਆਖ਼ਰ ਫ਼ਰਿਸ਼ਤੇ ਦਾ ਦਿਲ ਪਸੀਜ ਗਿਆ। ਉਸ ਨੇ ਕਿਹਾ, "ਇਸ ਵਾਰ ਧਿਆਨ ਰੱਖਣਾ, ਆਪਣਾ ਮੂੰਹ ਬਿਲਕੁਲ ਨਾ ਖੋਲ੍ਹਣਾ।" ਫ਼ਰਿਸ਼ਤੇ ਨੇ ਤਾੜੀ ਵਜਾਈ ਅਤੇ ਲੱਕੜਹਾਰਾ ਫਿਰ ਤੋਂ ਉਸ ਜੰਨਤ ਦੇ ਬਗੀਚੇ ਵਿੱਚ ਜਾ ਪਹੁੰਚਿਆ। ਅਜੇ ਉਸ ਨੂੰ ਆਏ ਕੁਝ ਦੇਰ ਹੀ ਹੋਈ ਸੀ ਕਿ ਉਸ ਨੂੰ ਇੱਕ ਛਾਲਾਂ ਮਾਰਦਾ ਹੋਇਆ ਹਿਰਨ ਨਜ਼ਰ ਆਇਆ। ਉਸ ਨੇ ਵੇਖਿਆ ਕਿ ਇੱਕ ਬਜ਼ੁਰਗ ਆਦਮੀ ਉਸ ਹਿਰਨ ਦੇ ਪਿੱਛੇ ਭੱਜ ਰਿਹਾ ਹੈ। ਲੱਕੜਹਾਰੇ ਨੂੰ ਉਸ 'ਤੇ ਹਾਸਾ ਆ ਗਿਆ। ਉਹ ਝੱਟ ਬੋਲ ਪਿਆ, "ਜਨਾਬ, ਇਹ ਹਿਰਨ ਹੈ। ਤੁਸੀਂ ਜ਼ਿੰਦਗੀ ਭਰ ਵੀ ਇਸ ਦੇ ਪਿੱਛੇ ਦੌੜਦੇ ਰਹੋਗੇ ਤਾਂ ਇਹ ਤੁਹਾਡੇ ਹੱਥ ਨਹੀਂ ਆਵੇਗਾ।" ਬੁੱਢੇ ਆਦਮੀ ਨੇ ਰੁਕ ਕੇ ਲੱਕੜਹਾਰੇ ਵੱਲ ਵੇਖਿਆ ਅਤੇ ਕਿਹਾ, "ਲੱਗਦਾ ਹੈ ਤੁਸੀਂ ਕਾਫ਼ੀ ਅਰਸੇ ਤੋਂ ਇੱਥੇ ਹੋ।" ਅਗਲੇ ਹੀ ਪਲ ਲੱਕੜਹਾਰਾ ਪੁਰਾਣੇ ਜੰਗਲ ਵਿੱਚ ਲੱਕੜੀਆਂ ਦੀ ਢੇਰੀ ਦੇ ਕੋਲ ਖੜ੍ਹਾ ਸੀ। ਫੇਰ ਉਹੀ ਹਾਲਤ, ਉਹੀ ਰੋਣਾ-ਧੋਣਾ। ਆਖ਼ਿਰ ਫ਼ਰਿਸ਼ਤਾ ਦੁਬਾਰਾ ਪ੍ਰਗਟ ਹੋਇਆ। ਲੱਕੜਹਾਰਾ ਉਸ ਦੇ ਪੈਰਾਂ ਵਿੱਚ ਡਿੱਗ ਪਿਆ ਅਤੇ ਗਿੜਗਿੜਾਉਣ ਲੱਗਾ, "ਬੱਸ ਇੱਕ ਆਖ਼ਰੀ ਮੌਕਾ ਦੇ ਦਿਓ। ਇਸ ਵਾਰ ਇੱਕ ਸ਼ਬਦ ਬੋਲਾਂ ਤਾਂ ਫਿਰ ਕਦੇ ਉੱਥੇ ਨਾ ਭੇਜਣਾ।" ਫ਼ਰਿਸ਼ਤੇ ਨੂੰ ਤਰਸ ਆ ਗਿਆ। ਉਸ ਨੇ ਫਿਰ ਤਾੜੀ ਵਜਾਈ। ਲੱਕੜਹਾਰਾ ਫਿਰ ਤੋਂ ਉਸ ਜੰਨਤ ਦੇ ਬਗੀਚੇ ਵਿੱਚ ਪਹੁੰਚ ਗਿਆ। ਇਸ ਵਾਰ ਉਹ ਬੜਾ ਚੁਕੰਨਾ ਸੀ। 3 ਦਿਨ ਕੱਢ ਲਏ, ਇੱਕ ਸ਼ਬਦ ਵੀ ਮੂੰਹੋਂ ਨਾ ਕੱਢਿਆ। ਪਰ ਅਚਾਨਕ ਚੌਥੇ ਦਿਨ ਉਸ ਦੀ ਨਜ਼ਰ ਚਾਰ ਆਦਮੀਆਂ 'ਤੇ ਪਈ, ਜੋ ਇੱਕ ਭਾਰੀ ਪਲੰਘ ਚੁੱਕ ਰਹੇ ਸਨ। ਚਾਰੋਂ ਉਸ ਨੂੰ ਇੱਕ ਪਾਸੇ ਤੋਂ ਚੁੱਕਦੇ ਤਾਂ ਉਹ ਦੂਜੇ ਪਾਸੇ ਲੁੜਕ ਜਾਂਦਾ। ਇਹੀ ਬਾਰ-ਬਾਰ ਹੋ ਰਿਹਾ ਸੀ। ਲੱਕੜਹਾਰੇ ਨੇ ਆਪਣੇ ਆਪ ਨੂੰ ਬਹੁਤ ਰੋਕਿਆ, ਪਰ ਅਖੀਰ ਉਹ ਬੋਲ ਹੀ ਪਿਆ, "ਬੇਵਕੂਫ਼ੋ, ਜੇਕਰ ਇਸ ਨੂੰ ਚੁੱਕਣਾ ਹੈ ਤਾਂ ਚਾਰੇ ਪਾਸਿਆਂ ਤੋਂ ਕਿਉਂ ਨਹੀਂ ਚੁੱਕਦੇ?" ਉਹਨਾਂ ਵਿੱਚੋਂ ਇੱਕ ਨੇ ਪਲਟ ਕੇ ਕਿਹਾ, "ਲੱਗਦਾ ਹੈ ਤੁਹਾਨੂੰ ਇੱਥੇ ਆਇਆਂ ਬਹੁਤ ਦਿਨ ਹੋ ਗਏ ਹਨ।" ਲੱਕੜਹਾਰਾ ਫਿਰ ਉੱਥੇ ਪਹੁੰਚ ਗਿਆ ਜਿੱਥੋਂ ਆਇਆ ਸੀ, ਉਹੀ ਪੁਰਾਣੇ ਜੰਗਲ ਵਿੱਚ। ਉਹ ਪਛਤਾਇਆ, ਰੋਇਆ, ਗਿੜਗਿੜਾਇਆ। ਆਖ਼ਿਰ ਫ਼ਰਿਸ਼ਤਾ ਫਿਰ ਪ੍ਰਗਟ ਹੋਇਆ। ਉਸ ਨੇ ਲੱਕੜਹਾਰੇ ਨੂੰ ਕਿਹਾ, "ਤੁਸੀਂ ਇੱਕ ਗ਼ਲਤੀ ਦੇ ਲਈ ਬਾਬੇ ਆਦਮ ਦੀਆਂ ਹੱਡੀਆਂ ਲੱਭ ਕੇ ਸਾੜਨ 'ਤੇ ਤੁਲੇ ਹੋਏ ਸੀ, ਜਦਕਿ ਤੁਸੀਂ ਇੱਕੋ ਹੀ ਗ਼ਲਤੀ ਤਿੰਨ ਵਾਰ ਦੁਹਰਾਈ ਹੈ। ਤੁਹਾਡੇ ਗਿਆਨ ਨੇ ਤੁਹਾਡੀ ਅਜਿਹੀ ਮੱਤ ਮਾਰੀ ਕਿ ਤੁਸੀਂ ਜੰਨਤ ਦੇ ਬਗੀਚੇ 'ਚੋਂ ਤਿੰਨ ਵਾਰ ਬਾਹਰ ਸੁੱਟੇ ਗਏ ਹੋ।"